ਬਾਪ ਨਸ਼ੇ ਦਾ ਆਦੀ ਬਚਪਨ ਛੜੀ ਕਿ ਚਲਾ ਗਿਆ ਮਾਂ ਨੇ ਦਿਹਾੜੀਆਂ ਲਾ ਕੇ ਪੈਣ ਪ੍ਰਾਣੂ ਕੀਤਾ ਵੱਡੇ ਹੁਣ 17 ਸਾਲ ਦੀ ਧੀ ਅਤੇ 15 ਸਾਲ ਦਾ ਭਰਾ ਘਰ ਦੇ ਗੁਜ਼ਾਰੇ ਲੈ ਰਹੀਏ ਪੁੱਲ ਦੇ ਥੱਲੇ ਲਾ ਰਿਹਾ ਚਾਹ ਦਾ ਖੋਖਾ ਖੋਖੇ ਵਾਲੀ ਬੱਚੀ ਦਾ ਆਤਮ ਵਿਸ਼ਵਾਸ ਦੇਖ ਲਵੋ 17 ਸਾਲਾਂ ਬੱਚੀ ਕਹਿੰਦੀ ਹੈ ਕਿ ਲੋਕਾਂ ਦੇ ਮੂੰਹ ਕਰਨੇ ਨੇ ਬੰਦ ਇਸ ਖੋਕੇ ਨਾਲ ਹੀ ਕਰਨੀ ਕਾਮਯਾਬੀ ਹਾਸਲ ਬਣਾਉਣਾ ਚਾਹ ਦਾ ਵੱਖਰਾ ਬ੍ਰਾਂਡ ਕੀ ਬੱਚੀ ਆਪਣਾ ਸੁਪਨਾ ਪੂਰਾ ਕਰ ਸਕੇਗੀ ਆਪਣੇ ਕੋਈ ਮਾਰ ਮਾਲੇ ਪੁੱਤ ਬਣ ਕੇ ਉਸ ਦੇ ਨਾਲ ਖੜ ਸਕੇਗੀ ਨਾਮ ਮੇਰਾ ਕੋਮਲਪ੍ਰੀਤ ਕੋਹਰਾ ਮੈਂ ਇਹ ਵਿੱਚ ਆਪਣਾ ਚਾਹਦਾ ਕੰਮ ਕਰਦੀ ਆ ਮੈਂ ਆਪਣਾ ਚਾਹਦਾ ਕੰਮ ਕਰਦੀ ਆ ਮੇਰੀ ਉਮਰ 17 ਸਾਲ ਆ 12ਵੀਂ ਕਲਾਸ ਦੇ ਵਿੱਚ ਮੈਂ ਪੜ੍ਹਦੀ ਆ ਤੇ ਮੇਰੇ ਪਾਪਾ ਹੈ ਨਹੀਂ ਆ ਮਤਲਬ ਮੈਨੂੰ ਛੱਡ ਗਏ ਨੇ ਤੇ ਸਾਧਨ ਵਾਲਾ ਕੋਈ ਨਹੀਂ ਹੈਗਾ ਮੈਂ ਮੇਰੀ ਮੰਮੀ ਤੇ ਮੇਰਾ ਭਰਾ ਆ ਮੇਰੀ ਫੈਮਿਲੀ ਦੇ ਵਿੱਚ ਚਾਹਦਾ ਖੋਖਾ ਆ ਮਤਲਬ ਵੀਰੇ ਇੰਨੇ ਇੱਕ ਜਿਆਦਾ ਮਹੀਨੇ ਬੱਜੇ ਨੇ ਕਿ ਹੁਣ ਤੁਹਾਡੀ ਸਪੋਰਟ ਨਾਲ ਤੁਹਾਡੀ ਹੈਲਪ ਦੇ ਨਾਲ ਮੇਰੇ ਨੂੰ ਤਾਂ ਲੈ ਕੇ ਜਾਣਾ ਕਿ ਤੁਸੀਂ ਮੇਰੇ ਭੈਣ ਭਰਾਓ ਜਿਹਨਾਂ ਨੇ ਸਾਥ ਦੇਣਾ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਸਾਥ ਦਿਓ ਕਿ ਮੈਂ ਅੱਗੇ ਲੈ ਕੇ ਜਾ ਸਕੇ ਕੰਮ ਨੂੰ ਮੇਰੀ ਦੁਕਾਨ ਪੈਂਦੀ ਆ ਜਲੰਧਰ ਤੇ ਅੰਮ੍ਰਿਤਸਰ ਵਾਲੇ ਰੋਡ ਤੇ ਪੁਲ ਦੇ نیچے ਸ਼ੀਰ ਦਰਸ਼ਨ ਫੈਰੂਮਨ ਸਕੂਲ ਪਬਲਿਕ ਦੇ ਸਾਹਮਣੇ ਸਤਗੁਰੂ ਟੀ ਸਟਾਲ ਲੱਗਾ ਹੋਇਆ ਵਾ ਮੇਰੇ ਕੋਲ ਚਾਹ ਗੁੜ ਦੀ ਚਾਹ ਕੌਫੀ ਪਰੌਂਠੇ ਰੋਟੀ ਸਾਰਾ ਕੁਝ ਮਿਲਦਾ ਵਾ ਮੇਰੇ ਭੈਣ ਮੇਰੇ ਭਰਾ ਇੱਥੇ ਰੋਕੇ ਜਰੂਰ ਜਾ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਵੇਰੇ ਤੁਹਾਡੀ سپورਟ ਦੇ ਨਾਲ ਹੁਣ ਇੱਕ ਔਖੇ ਨੂੰ ਅੱਗੇ ਲੈ ਜਾਣਾ ਪੂਰ ਸਪੋਰਟ ਕਰਿਓ ਧੰਨਵਾਦ ਵੀਰੇ ਕਿਹ ਰਿਸ਼ਤੇਦਾਰ ਨੇ ਸਾਥ ਦਿੱਤਾ ਤੇਰਾ ਕਿ ਨਹੀਂ ਨਹੀਂ ਵੀਰੇ ਕਿਸੇ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹੈਗਾ ਸੋ ਕੁਛ ਦੇ ਮੈਂ ਨਹੀਂ ਮਾਰਦੇ ਨੇ ਕਿ ਇਹ ਕੀ ਕੰਮ ਖੋਲਿਆ ਏ ਕੋਈ ਗੱਲ ਨਹੀਂ ਮਿਹਣੇ ਨੇ ਮਿਣੇ ਨਹੀਂ ਮੇਰੇ ਲਈ ਵੀਰੇ ਪੋਜ਼ਿਟਿਵ ਥਿੰਕਿੰਗ ਆ ਮੈਂ ਮੋਟੀਵੇਟ ਹੁੰਦੀ ਆ ਚੀਜ਼ਾਂ ਤੋਂ ਕਿ ਮੈਨੂੰ ਮਿਹਣੇ ਵਾਦਦੇ ਨੇ ਹੋਰ ਮਰਨ ਮਿਹਣੇ ਕਿਉਂਕਿ ਵੀਰੇ ਮਿਹਣੇ ਮਿਹਣਾ ਮਿਹਣਾ ਜੋੜ ਕੇ ਨਾ ਫਿਰ ਜਾਏ ਕਿਤੇ ਬੰਦਾ ਸਟੈਂਡ ਹੁੰਦਾ ਆ ਮੇਰੇ ਨੇ ਮੈਂ ਕਰਨੀਆਂ ਹੋਰ ਮਰਨ ਮੈਨੂੰ ਕਿ ਮੈਂ ਆਪਣੇ ਕੋਖੇ ਤੋਂ ਬ੍ਰਾਂਡ ਬਣਾ ਲਾਂ ਕਿਉਂਕਿ ਸੁਪਨਾ ਹੀ ਹੋਣਾ ਹੀ ਹੈ ਮੇਰਾ ਕਿ ਜੇ ਚਾਹ ਵਾਲੀ ਕੁੜੀਆਂ ਨਾਲ ਤੇ ਚਾਹ ਵਾਲੀ ਕੁੜੀ ਲੈ ਕੇ ਚੱਲਣਾ ਜ਼ਿੰਦਗੀ 'ਚ ਹੁਣ ਮੈਂ ਉਹ ਸਾਰੇ ਲੋਕ ਪਿੰਡ 'ਚ ਕਹਿੰਦੇ ਉਹ ਜਾਂਦੇ ਚਾਹ ਦੇ ਹਾਂਜੀ ਵੀਰੇ ਜਿੱਥੇ ਰਹਿੰਦੇ ਹਾਂ ਹੁਣ ਰਿਸ਼ਤੇਦਾਰਾਂ ਦੇ ਘਰੇ ਤੇ ਉਹ ਵੀ ਵੀਰੇ ਉੱਥੇ ਵੀ ਸਾਡੇ ਕਲਾਸ ਦੇ ਕੁੜੀਆਂ ਮੁੰਡੇ ਸਾਨੂੰ ਚਾਹ ਵਾਲੇ ਚਾਹ ਵਾਲੇ ਕਹਿੰਦੇ ਨੇ ਕੋਈ ਵੀ ਮਤਲਬ ਉਹ ਸਪੋਰਟ ਨਹੀਂ ਕਰਦਾ ਪਰ ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਤੇ ਭੈਣ ਭਰਾ ਮੇਰੇ ਨਾਲ ਜੁੜੇ ਨੇ ਉਹ ਮੈਨੂੰ ਮਤਲਬ ਸਲਾਮ ਕਰਦੇ ਨੇ ਕਿ ਤੁਸੀਂ ਵਧੀਆ ਕੰਮ ਸ਼ੁਰੂ ਕੀਤਾ ਵਾ ਪਰ ਕੋਈ ਰਿਸ਼ਤੇਦਾਰ ਨੂੰ ਮਾਨ ਨਹੀਂ ਆ ਉਹ ਨੀਵਾਂਪਣ ਮਹਿਸੂਸ ਕਰਦੇ ਨੇ ਇਹ ਰੇੜੀ ਤੋਂ ਪਰ ਰੇੜੀ ਨਹੀਂ ਆ ਕਿਸ ਦਿਨੇ ਕਾਫੇ ਬਰੈਡ ਤੱਕ ਜਾਉਗੀ ਪਰ ਉਧਰ ਉਹਨਾਂ ਨੂੰ ਮਾਨ ਹੋਣਾ ਕਿ ਸਾਡੀ ਕੁੜੀ ਆ ਤੇ ਉਹ ਦਿਨ ਮਾਨ ਨਾ ਕਰਿਓ ਹੱਥ ਜੋੜ ਕੇ ਬੇਨਤੀ ਆ ਜੇ ਅੱਜ ਛੱਡਿਆ ਛੱਡ ਕੇ ਰੱਖਿਓ ਸਾਨੂੰ ਬਹੁਤ ਸਾਰੀਆਂ ਬੱਚੀਆਂ ਨੇ ਬਹੁਤ ਸਾਰੇ ਲੜਕੇ ਨੇ ਜਿਹੜੇ ਪੜ੍ਹ ਲਿਖ ਕੇ ਕੁਝ ਨਹੀਂ ਕਰਦੇ ਉਹਨਾਂ ਨੂੰ ਮੇਰੇ ਜਿਹੜਾ ਬੰਦਾ ਇੱਕ ਤਾਂ ਮੈਂ ਇਹ ਤੁਹਾਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਜਦੋਂ ਬੰਦਾ ਟੀਨੇਜ ਦੇ ਵਿੱਚ ਆਂਦਾ ਹੈ ਨਾ ਉਦੋਂ ਹੀ ਆਪਣਾ ਇੱਕ ਗੋਲ ਅਚੀਵ ਕਰ ਲੋ ਕਿ ਗੋਲ ਇਹ ਰੱਖੋ ਕਿ ਮੈਂ ਆਹ ਕਰਨਾ ਪਹਿਲੇ ਸਟੈਪ 'ਚ ਫਿਰ ਆਹ ਕਰਨਾ ਫਿਰ ਉਹ ਕਰਨਾ ਸਟੈਪ ਬਾਈ ਸਟੈਪ ਕੰਮ ਕਰੋ ਕਿਉਂਕਿ ਪੜ ਲੈ ਕੇ ਕੁਝ ਨਹੀਂ ਹੈਗਾ ਵੇਖੋ ਆਪਾ ਪੜਾਈ ਲਿਖਾਈ ਕਰਦੇ ਆ ਨੌਕਰੀ ਵਾਸਤੇ ਜਦੋਂ ਆਪਾਂ ਆਪਣੀ ਕੰਪਨੀ ਫੁੱਲ ਨਹੀਂ ਹੋਵੇ ਆਪਣਾ ਬ੍ਰਾਂਡ ਫੁੱਲਣਾ ਹੋਵੇ ਡਸ ਨਾਟ ਮੈਟਰ ਅ ਸਟੱਡੀ ਸਟੱਡੀ ਮੈਟਰ ਨਹੀਂ ਕਰਦੀ ਮੈਂ ਗਰੀਬ ਆ ਇਸ ਟਾਈਮ ਤੇ ਕੋਈ ਗੱਲ ਨਹੀਂ ਕਿਸੇ ਦਿਨ ਅਮੀਰ ਹੋਵਾਂਗੀ ਜਦੋਂ ਮੇਰਾ ਇਹ ਚਾਹ ਦਾ ਖੋਖਾ ਇੱਕ ਬ੍ਰਾਂਡ ਬਣੂਗਾ